ਤੇ ਮੈਥੋਂ ਗਲਤੀ ਹੋ ਗਈ ਆਜੋ ਗਲਤੀ ਤੇ ਤੂੰ ਹਿਣ ਕਿਉਂ ਆਉਣਗੇ ਉਹ ਜਦੋਂ ਜਦੋਂ ਉਹ ਕਹਿੰਦੇ ਸੀ ਤੇਥੋਂ ਗਲਤੀ ਹੋਈ ਜਾਂਦੀ ਹੈ ਛੱਡ ਦੇ ਉਹਨੂੰ ਕਹਿੰਦਾ ਨਾ ਮੈਂ ਛੱਡਦਾ ਮੈਂ ਆ ਹੁਣ ਕਹਿੰਦਾ ਆਜੋ ਜਿਵੇਂ ਮਰਜੀ ਕਰ ਲੋ ਕਿਉਂਕਿ ਪੱਕਾ ਪਤਾ ਹੈ ਨਾ ਅਕਾਲੀ ਦਲ ਦੇ ਟੋਟੇ ਹੋਣ ਲੱਗੇ ਹੁਣ ਮੈਨੂੰ ਪੱਤਰਕਾਰਾਂ ਨੇ 2019 ਚ ਪੁੱਛਿਆ ਇਸ ਮੇਲੇ ਦਾ ਫੁੱਲ ਸਾਹ ਬੈਠੇ ਆ ਆਪ ਸਾਹਮਣੇ ਪੱਤਰਕਾਰ ਬੈਠੇ ਸਾਰੇ ਮੈਂ ਉਹਦੇ ਐਮਪੀ ਲੜ ਰਿਹਾ ਸੀ 2019 ਚ ਮੈਨੂੰ ਪੱਤਰਕਾਰ ਨੇ ਪੁੱਛਿਆ ਅਕਾਲੀ ਦਲ ਦਾ ਕੀ ਪਿਛਿਆ ਮੈਂ ਕਿਹਾ ਜੀ ਸਿੱਧਾ ਲਿਖ ਲੋ ਪ੍ਰਛਾਪ ਦਿਓ ਫੇਰ ਵੀ ਨਾ ਪੱਤਰਕਾਰ ਆਪਦੇ ਦਿਲੋਂ ਤਾਂ ਇੱਥੋਂ ਭੇਜ ਦਿੰਦੇ ਨੇ ਉੱਥੇ ਛਾਪਦਾ ਨਹੀਂ ਜੀ ਉੱਥੇ ਹੋਰ ਬੈਠੇ ਹੁੰਦੇ ਆ ਜੀ ਉਹਨਾਂ ਨੇ ਟਾਈਟਲ ਬਦਲ ਦਿੰਦੇ ਨੇ ਮੈਂ ਕਿਹਾ ਸਿੱਧਾ ਲਿਖ ਲੋ ਅਕਾਲੀ ਦਲ 1920 ਚ ਸ਼ੁਰੂ 2019 ਚ ਖਤਮ 99 ਸਾਲਾ ਲੀਜ਼ ਮੈਂ ਕਿਹਾ ਨਿਬੜ ਗਿਆ ਕੰਮ ਉਹ ਹੀ ਕੰਮ ਹੋਇਆ ਜੀ ਹੁਣ ਦੇਖੋ ਪਾੜ ਕੇ ਦਿਖਾਓ ਅਕਾਲੀ ਦਲ ਕਿੱਥੇ ਜੇ ਕਿਸੇ ਕੋਈ ਜਾਂਚ ਕਮੇਟੀ ਬਣਾਉਣ ਵਾਸਤੇ ਇਹਨਾਂ ਨੂੰ 11 ਮੈਂਬਰੀ ਕਮੇਟੀ ਬਣਾਉਣੀ ਪੈ ਜੇ 11 ਮੈਂਬਰੀ ਬਣਦੀ ਨਹੀਂ 5 ਮੈਂਬਰੀ ਬਣਾਉਂਦੇ ਜਾਂ 3 ਮੈਂਬਰੀ ਕੋ 11 ਹੈ ਹੀ ਨਹੀਂ 11 ਮੈਂਬਰੀ ਨਹੀਂ ਕਰੋ ਪੂਰੇ 11 ਤੁਸੀਂ ਗਿਣ ਕੇ ਦਿਖਾ ਦਿਓ ਆ 11 ਹੋ ਸਕਦੇ ਨੇ ਕਰੋ ਕਿੱਥੇ ਅਕਾਲੀ ਦਲ ਦਾ ਇਤਿਹਾਸ ਮੋਰਚਿਆਂ ਦਾ ਕਿੱਥੇ ਅਕਾਲੀ ਦਲ ਦਾ ਇਤਿਹਾਸ ਕੁਰਬਾਨੀਆਂ ਦਾ ਕਿੱਥੇ

ਉੱਥੇ ਫਿਰਦੇ ਆਪਾ ਪੌਕ ਜੋ ਲੋਕਦੇ ਆ ਮੁੱਖ ਮੰਤਰੀ ਮੈਂ ਮੁੱਖ ਮੰਤਰੀ ਮੈਂ ਮੁੱਖ ਮੰਤਰੀ ਮੈਂ ਮੁੱਖ ਮੰਤਰੀ ਇੱਥੇ ਚੱਲੀ ਜਾਂਦਾ ਕੁਰਸੀਆਂ ਕਰਸੀਆਂ ਉਹਨਾਂ ਦੀਆਂ ਸਟੇਜ ਤੇ ਸਟੇਜ ਤੇ ਜ਼ਿਆਦਾ ਬੰਦੇ ਹੁੰਦੇ ਆ ਮੂਹਰੇ ਘੱਟ ਹੁੰਦੇ ਆ ਲੜ ਪੈਂਦੇ ਆ ਆਪਸ ਵਿੱਚ ਕੁਰਸੀਆਂ ਚਲਦੀਆਂ ਉੱਥੇ ਫਿਰ ਕੋਈ ਨਾ ਕੋਈ ਉਂਗਲ ਲਾਉਂਦਾ ਨਾ ਉਹ ਤਾਂ ਇਹ ਕਹਿੰਦੇ ਨੇ ਵੀ ਤੂੰ ਤੁਹਾਡਾ ਤਾਂ ਹੁਣ ਜ਼ਮਾਨਾ ਲੰਘ ਗਿਆ ਜੀ ਸਾਨੂੰ ਦਿਓ ਮੌਕਾ ਉਹ ਦੂਜਾ ਕਹਿੰਦੇ ਜ਼ਮਾਨਾ ਕਿਵੇਂ ਲੰਘ ਗਿਆ ਅਸੀਂ ਹੈਗੇ ਆ ਅਸੀਂ ਟਕਸਾਲੀਆਂ ਅਸੀਂ ਉਹ ਆ ਉਹ ਹੈ ਚੱਕਰਾਂ ਚ ਫਿਰਦੇ ਨੇ ਕੋਈ ਪੰਜਾਬ ਦਾ ਮੁੱਦਾ ਡਿਸਕਸ ਕਰਦਾ ਜੀ ਮੈਨੂੰ ਇਹ ਦੱਸੋ ਵੀ ਪੰਜਾਬ ਦਾ ਪਾਣੀ ਕਿਵੇਂ ਬਚਾਉਣਾ ਹੈ ਪੰਜਾਬ ਦੀ ਜਵਾਨੀ ਕਿਵੇਂ ਬਚਾਉਣੀ ਹੈ ਕੋਈ ਕਰਦਾ ਡਿਸਕਸ ਵਿਪਕਸ਼ ਤੋਂ ਵਿਰੋਧੀ ਪਾਰਟੀ ਨਾ ਸਿਰਫ 2027 ਚ ਅਸੀਂ ਤੇਰੀਆਂ ਚੀਕਾਂ ਕੜਾ ਦੇਾਂਗੇ ਇਹਦੀਆਂ ਆਕੜਾ ਦੇਾਂਗੇ ਅੱਜ ਨਾ ਆਗੜਾ ਕੋਈ ਮੈਨੀਫੈਸਟੋ ਦੇ ਰਹੇ ਨਾ ਦੋ ਤਿੰਨ ਨੇ ਤਾਂ ਆਪ ਹੀ ਟਿਕਟਾਂ ਡਿक्लेअर ਕਰਤੀਆਂ ਕਿ ਨਾ ਮੈਂ ਲੜੂ ਤੂੰ ਰੋਵਾ ਨਹੀਂ ਨਾ ਦੇਖੋ ਸੀ ਇਹਨਾਂ ਦਾ ਇਹਨੂੰ ਤਾਂ ਪੰਜਾਬੀ ਚ ਕਾਟੋ ਪਲੇਸ਼ ਕਹਿੰਦੇ ਆ ਤੁਸੀਂ ਕਾਟੋ ਪਲੇਸ਼ ਉਹਨਾਂ ਦੇਖਿਓ ਇਹਨਾਂ ਦਾ ਕਿਉਂਕਿ ਪਹਿਲਾਂ ਦੇਖਿਆ ਹੋਇਆ ਆਪਾਂ ਨੇ ਏਸੇ ਕਰਕੇ ਤਾਂ ਲੋਕ ਦੁਖੀ ਨੇ ਯਾਰ ਤੂੰ ਆਪੋ ਚ ਲੜੀ ਜਾਂਦਾ ਸਾਡੇ ਵਾਸਤੇ ਵੀ ਕਦੇ ਲੜ ਲਓ ਵੀ ਸਾਡੇ